ਲੈ, ਤੂੰ ਰੋਟੀ ਕਿਉਂ ਬਣਾਉਂਦੀ? ਭਾਬੀ ਬਣਾ ਕੇ ਤੇ ਗਏ ਸੀ।
ਨਹੀਂ, ਮੈਂ ਸਿਰਫ ਆਪਣੇ ਲਈ ਬਣਾਉਣੀ ਹੈ।
ਆਪਣੇ ਲਈ ਬਣਾਉਣੀ ਆ?
ਹਾਂਜੀ।
ਸਿਮਰਤ, ਤੈਨੂੰ ਪਤਾ ਕੱਲ ਵੀ ਆਪਣੀ ਇਹ ਗੱਲ ਹੋ ਗਈ ਸੀ ਨਾ, ਤੂੰ ਫਿਰ ਜਾਣ ਬੁੱਝ ਕੇ ਘਰ ਦੇ ਵਿੱਚ ਕਲੇਸ਼ ਕਰਨ ਵਾਲੀਆਂ ਗੱਲਾਂ ਕਰਨੀ ਆ।
ਸਾਹਿਲ, ਜਦੋਂ ਮੈਂ ਤੁਹਾਨੂੰ ਕਿਹਾ ਤੇ ਆ, ਮੈਂ ਉਹਨਾਂ ਦੇ ਹੱਥ ਦੀ ਕੋਈ ਵੀ ਚੀਜ਼ ਨਹੀਂ ਖਾਣੀ। ਤੁਸੀਂ ਕਿਉਂ ਬਾਰ-ਬਾਰ ਇੱਕੋ ਗੱਲ ਕਰਦੇ ਜੀ?
ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੂੰ ਆਪਣੀ ਅੱਖੀਂ ਵੇਖਿਆ ਕੁਝ?
ਸਾਹਿਲ, ਅੱਖੀਂ ਵੇਖਣ ਦੀ ਥੋੜੀ ਗੱਲ ਹੁੰਦੀ ਆ। ਉਹ ਜਦੋਂ ਜ਼ਹਿਰ ਪਾ ਕੇ ਦੇ ਦੇਣ, ਮੈਂ ਅੱਖੀਂ ਵੇਖੂੰਗੀ?
ਯਾਰ, ਪਤਾ ਨਹੀਂ ਤੇਰੇ ਦਿਮਾਗ ਵਿੱਚ ਨਾ ਗੱਲ ਕਿੰਨੇ ਪਾ ਦਿੱਤੀ ਆ। ਤੈਨੂੰ ਪਤਾ ਹੁਣ ਚੰਗੀ ਭਲੀ ਉਹਨਾਂ ਨੇ ਰੋਟੀ ਬਣਾਈ ਆ, ਫੇਰ ਉਹਨਾਂ ਨੇ ਗੱਲਾਂ ਕਰਨੀਆਂ ਵਾ ਕਿ ਮੈਂ ਬਣਾ ਕੇ ਗਈ ਸੀ ਰੋਟੀ, ਸਿਮਰਤ ਨੇ ਆਪਣੀ ਰੋਟੀ ਵੱਖ ਕਿਉਂ ਬਣਾਈ ਆ?
ਉਹ ਉਹਨਾਂ ਦੀ ਮਰਜ਼ੀ, ਜੋ ਮਰਜ਼ੀ ਕਰੀ ਜਾਣ। ਮੈਨੂੰ ਪਤਾ ਨਾ ਮੈਂ ਆਪਣੇ ਆਪ ਨੂੰ ਕਿੱਦਾਂ ਸੇਫ ਰੱਖਣਾ।
ਯਾਰ ਸਿਮਰਤ, ਆਹ ਗੱਲਾਂ ਕੋਈ ਚੰਗੀਆਂ ਨਹੀਂ ਆ। ਤੈਨੂੰ ਪਤਾ ਘਰ ਅੱਡ ਹੋਣ ਵਾਲੀਆਂ ਗੱਲਾਂ ਕਰਨੀ ਤੂੰ।
ਉਹ ਮੈਂ ਕੋਈ ਅੱਡ ਹੋਣ ਵਾਲੀ ਗੱਲ ਨਹੀਂ ਕਰਦੀ। ਮੈਂ ਰੋਟੀ ਦੀ ਗੱਲ ਨਾ, ਮੈਂ ਕਿਹਾ ਮੈਂ ਆਪਣੀ ਚੀਜ਼ ਆਪ ਬਣਾ ਕੇ ਖਾ ਲਿਆ ਕਰੂੰਗੀ। ਮੈਂ ਹੋਰ ਤੇ ਕੋਈ ਕੰਮ ਉਹਨਾਂ ਨੂੰ ਕਹਿੰਦੀ ਨਹੀਂ, ਬਸ ਰੋਟੀ ਮੈਂ ਆਪੇ ਬਣਾ ਕੇ ਖਾ ਲਿਆ ਕਰੂੰ।
ਤੇ ਯਾਰ, ਜਦ ਆਪਣੀ ਕੱਲ ਸਾਰੀ ਗੱਲ ਹੋ ਗਈ ਸੀ ਤੇ ਫੇਰ?
ਤੁਸੀਂ ਨਾ ਸਿਰਫ ਉਹਨਾਂ ਦਾ ਪੱਖ ਲਿਓ, ਤੁਸੀਂ ਮੇਰੇ ਵੱਲ ਦੀ ਗੱਲ ਨਾ ਕਰਿਓ। ਤੁਹਾਨੂੰ ਆਪਣੇ ਬੱਚੇ ਨਾਲ ਕੋਈ ਪਿਆਰ ਨਹੀਂ ਹੈਗਾ।
ਯਾਰ, ਉਹ ਆਪਣੇ ਕੋਈ ਦੁਸ਼ਮਣ ਨਹੀਂ ਆ। ਕੋਈ ਲੋੜ ਨਹੀਂ ਤੈਨੂੰ ਰੋਟੀ ਬਣਾਉਣ ਦੀ, ਭਾਬੀ ਨੇ ਬਣਾਈ ਆ ਨਾ।
ਤੈਨੂੰ ਕਾਹਤੋਂ ਬੰਦ ਕਰਤਾ ਜੀ? ਮੈਂ ਆਪਣੇ ਲਈ ਆਪੇ ਬਣਾ ਕੇ ਖਾ ਲੂੰਗੀ, ਤੁਹਾਨੂੰ ਕੋਈ ਲੋੜ ਨਹੀਂ ਕਹਿਣ ਦੀ। ਸਾਹਿਲ, ਕੀ ਕਰਨਾ, ਜਦੋਂ ਮੈਂ ਕਿਹਾ ਮੈਂ ਉਹਨਾਂ ਦੇ ਹੱਥ ਦੀ ਨਹੀਂ ਰੋਟੀ ਖਾਣੀ।
ਤੇ ਤੈਨੂੰ ਮੈਂ ਕਿਹਾ ਨਾ ਕਿ ਨਹੀਂ ਬਣਾਉਣੀ ਵੱਖ ਰੋਟੀ।
ਮੈਂ ਆਪਣੀ ਰੋਟੀ ਬਣਾਉਂਦੀ ਨਾ, ਤੁਸੀਂ ਉਹਨਾਂ ਦੇ ਹੱਥ ਦੀ ਖਾਈ ਜਾਓ, ਤੁਹਾਨੂੰ ਕੀ ਪ੍ਰੋਬਲਮ ਹੈ?
ਯਾਰ, ਜੇ ਤੂੰ ਆਪਣੀ ਵੱਖ ਰੋਟੀ ਬਣਾਉਣੀ ਆ ਨਾ, ਚੱਕ ਆਪਣਾ ਬੋਰੀਆ ਬਿਸਤਰਾ, ਚੱਲ ਆਪਣੇ ਘਰੇ, ਉੱਥੇ ਬਣਾ ਤੇ ਉੱਥੇ ਖਾ। ਮੈਂ ਘਰ ਦੇ ਵਿੱਚ ਹੋਣ ਨਹੀਂ ਦੇਣੀਆਂ ਚੀਜ਼ਾਂ।
ਨਹੀਂ, ਹੁਣ ਮੈਂ ਆਪਣੇ ਹੱਥ ਦੀ ਰੋਟੀ ਵੀ ਨਹੀਂ ਬਣਾ ਕੇ ਖਾ ਸਕਦੀ? ਇਹ ਵੀ ਉਹਨਾਂ ਨੂੰ ਕਿਹਾ ਕਰਾਂ?
ਨਹੀਂ ਬਣਾ ਸਕਦੀ। ਪਹਿਲਾਂ ਵੀ ਭਾਬੀ ਬਣਾਉਂਦੇ ਸੀ ਨਾ, ਉਹਨਾਂ ਦੇ ਹੱਥ ਦੀ ਖਾਣੀ ਸੀ ਤੂੰ।
ਪਹਿਲਾਂ ਦੀ ਗੱਲ ਹੋਰ ਸੀ ਸਾਹਿਲ, ਹੁਣ ਮੈਨੂੰ ਪਤਾ ਵਾ ਨਾ ਕੀ ਚੱਲਣ ਡਿਆ ਇਸ ਘਰ ਵਿੱਚ।
ਜੋ ਪਹਿਲਾਂ ਚੱਲਦਾ ਸੀ ਨਾ, ਹੁਣ ਉੱਥੇ ਉਹੀ ਚੱਲੂਗਾ। ਤੇਰੀਆਂ ਮਰਜ਼ੀਆਂ ਨਹੀਂ ਚੱਲਣੀਆਂ ਇੱਥੇ।
ਕਿੱਥੇ ਚੱਲੀ ਏ?
ਮੰਮੀ, ਲੜਦੇ ਪਏ ਆ, ਕਦੋਂ ਦੇ ਲੱਗੇ ਹੋਏ ਆ।
ਲੜਨ ਦੇ, ਤੂੰ ਨਹੀਂ ਜਾਣਾ। ਤੇਰੀ ਇੰਨੀ ਉਹ ਬੇਇੱਜ਼ਤੀ ਕਰਦੀ, ਫੇਰ ਤੂੰ ਭੱਜੀ ਜਾਨੀ ਹੈ।
ਮੰਮੀ, ਬੇਇੱਜ਼ਤੀ ਤੇ ਮੇਰੀ ਕਰਦੀ ਆ, ਆਹ ਚੰਗੀ ਲੱਗਦੀ ਘਰ 'ਚ ਤੂੰ ਤੂੰ ਮੈਂ ਮੈਂ?
ਨਾ ਤੂੰ ਉਹਦੀ ਰੋਟੀ ਨਹੀਂ ਸੀ ਪਕਾਈ?
ਲਓ ਮੰਮੀ, ਐਦਾਂ ਹੋ ਸਕਦਾ ਮੈਂ ਉਹਦੀ ਰੋਟੀ ਨਾ ਬਣਾਵਾਂ? ਮੈਂ ਤਾਂ ਸਭ ਦੀ ਰੋਟੀ ਬਣਾਈ ਆ। ਤੇ ਨਾਲੇ ਉਹ ਰੋਜ਼ ਰੋਟੀ ਖਾਂਦੀ ਥੋੜਾ ਵਾ, ਜਿੰਨੇ ਫੁਲਕੇ ਇਹਦੇ ਪੱਕੇ ਹੁੰਦੇ ਆ ਨਾ, ਉਹ ਉਦਾਂ ਹੀ ਡੱਬੇ 'ਚ ਪਏ ਰਹਿੰਦੇ ਆ। ਇਹ ਆਪਣੀ ਬਣਾ ਕੇ ਖਾਣ ਲੱਗਦੀ ਆ, 2-4 ਦਿਨ ਹੋ ਗਏ ਆ।
ਤੂੰ ਨਹੀਂ ਜਾਣਾ ਫਿਰ, ਆ ਜਾ ਬਹਿਣ ਦੇ। ਉਹਨਾਂ ਨੂੰ ਬੋਲ ਲੈਣ ਦੇ ਜੋ ਬੋਲਦੇ।
ਅੱਜ ਮੰਮੀ ਸਾਹਿਲ ਨੇ ਵੇਖ ਲਿਆ ਵਾ ਉਹਨੂੰ ਰੋਟੀ ਪਕਾਉਂਦੀ ਨੂੰ, ਤਾਂ ਡਿਆ ਬੋਲਣ ਉਹਨੂੰ।
ਚੰਗਾ ਕਰਨ ਡਿਆ ਬੋਲਣ ਦੇ, ਆਪੇ ਹਟ ਜੂਗੀ।
ਸਾਡੇ ਕਿਹਾ ਉਹਨੇ ਹੋਰ ਚਿੜਨਾ, ਉਹਨੂੰ ਲੱਗਾ ਰਹਿਣ ਦੇ। ਕੋਈ ਲੋੜ ਹੀ ਨਹੀਂ ਉਹਨਾਂ ਗੱਲ ਕਰਨ ਦੀ।
ਮੰਮੀ, ਇਹਨਾਂ ਦੀ ਗੱਲ ਜ਼ਿਆਦਾ ਹੀ ਨਾ ਵੱਧ ਜੇ।
ਕੋਈ ਗੱਲ ਨਹੀਂ ਵਾਜੂਗੀ ਤੇ ਦੋ ਵੀ ਜੀ ਲੱਗੇ ਆ ਨਾ, ਦੂਜਾ ਕੋਈ ਤੇ ਨਹੀਂ ਲੱਗਾ, ਨਾ ਮੈਂ ਲੱਗੀ, ਨਾ ਤੂੰ ਲੱਗੀ, ਨਾ ਰਾਣਾ ਲੱਗਾ, ਦੋਵੇਂ ਲੱਗੇ, ਲੱਗੇ ਰਹਿੰਦੇ ਉਹਨਾਂ ਨੂੰ। ਆਪੇ ਅਕਲ ਆ ਜੂਗੀ। ਇਹ ਤਾਂ ਨਾ ਆਖੂਗੀ ਮੇਰੇ ਵਿੱਚ ਆ ਕੇ ਮੇਰੀ ਭੈਣ ਬੋਲੀ ਆ, ਚਾਹੇ ਮੇਰੀ ਸੱਸ ਬੋਲੀ ਆ। ਉਹਦਾ ਘਰ ਵਾਲਾ ਹੀ ਬੋਲਣ ਡਿਆ ਨਾ, ਬੋਲ ਲੈਂਦੇ। ਉਹਨੇ ਉਹਦੇ ਨਹੀਂ ਕਿਹਾ ਨਾ ਸੁਧਰਨਾ, ਉਹਨੇ ਉਸ ਤਰ੍ਹਾਂ ਨਹੀਂ ਸੁਧਰਨਾ। ਸਾਡੇ ਕਿਹਾ ਉਹਨੇ ਕੁਛ ਨਹੀਂ ਉਹ ਕਰਨਾ, ਤੇਰੇ ਕਿਹਾ ਤੇ ਬਿਲਕੁਲ ਨਹੀਂ ਉਹ ਕਰਨਾ। ਇਸ ਕਰਕੇ ਤੂੰ ਚੁੱਪ ਰਹਿ।
ਮੰਮੀ, ਮੈਂ ਨਹੀਂ ਜਾਂਦੀ, ਤੁਸੀਂ ਚੱਲ ਜਾਓ।
ਮੈਂ ਵੀ ਨਹੀਂ ਜਾਣਾ। ਸਾਹਿਲ ਸਮਝਾਉਣ ਡਿਆ ਨਾ, ਆਪੇ ਕਰੂਗਾ ਉਹੀ ਸੈੱਟ।
ਹਾਂ ਹਾਂ, ਹੁਣ ਤਾਂ ਤੁਹਾਨੂੰ ਆਪਣੀ ਭਰਜਾਈ ਦੀਆਂ ਮਰਜ਼ੀਆਂ ਵੇਖਣੀਆਂ ਪੈਣੀਆਂ, ਤੁਹਾਨੂੰ ਮੇਰੇ ਨਾਲ ਕੋਈ ਮਤਲਬ ਨਹੀਂ ਹੈ ਨਾ।
ਯਾਰ ਉਹ ਸਿਰਫ ਮੇਰੀ ਭਰਜਾਈ ਆ ਨਾ, ਤੇਰੀ ਤੇ ਭੈਣ ਲੱਗਦੀ ਨਹੀਂ ਹੋਣੀ ਉਹ।
ਸਾਹਿਲ, ਭੈਣ ਮੇਰੀ ਪਹਿਲਾਂ ਹੀ, ਹੁਣ ਉਹ ਮੇਰੀ ਭੈਣ ਨਹੀਂ ਲੱਗਦੀ, ਹੁਣ ਉਹ ਮੇਰੀ ਜਠਾਣੀ ਆ।
ਯਾਰ ਪਤਾ ਨਹੀਂ ਇਹ ਪੁੱਠੀ ਜੀ ਗੱਲ ਨਾ ਤੇਰੇ ਦਿਮਾਗ 'ਚ ਪਾਈ ਕਿੰਨੇ ਆ।
ਮੇਰੇ ਦਿਮਾਗ 'ਚ ਕੋਈ ਗੱਲ ਨਹੀਂ ਹੈ, ਠੀਕ ਹੈ ਨਾ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਆਪਣੀ ਰੋਟੀ ਖਾਣ ਪੀਣ ਦਾ ਸਾਰਾ ਇੰਤਜ਼ਾਮ ਖੁਦ ਹੀ ਕਰਿਆ ਕਰਨਾ। ਮੈਂ ਉਹਨਾਂ ਨੂੰ ਕਿਹਾ ਨਹੀਂ ਕਰਨਾ ਕਿ ਤੁਸੀਂ ਮੇਰੇ ਲਈ ਕੁਝ ਕਰੋ।
ਯਾਰ ਸਿਮਰਤ, ਤੂੰ ਇਹ ਵੀ ਵੇਖ ਨਾ, ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਵੀ ਨਹੀਂ ਹੁੰਦਾ ਉਹਨਾਂ ਨੂੰ ਪੁੱਛ ਕੇ ਵੇਖ। ਤੇਰੇ ਤਾਂ ਅੱਗੇ ਪਿੱਛੇ ਪੂਰਾ ਟੱਬਰ ਆ, ਨਾਲੇ ਤੇਰੀ ਭੈਣ ਆ ਨਾ ਜਿਹੜੀ, ਤੇਰੀ ਭੈਣ ਘੱਟ ਤੇਰੀ ਮਾਂ ਵਾਂਗੂ ਧਿਆਨ ਰੱਖਦੀ ਉਹ।
ਤੇ ਇਹੋ ਤੇ ਗੱਲ ਹੈ ਨਾ ਸਾਹਿਲ, ਜਿਨ੍ਹਾਂ ਦੇ ਅੱਗੇ ਪਿੱਛੇ ਕੁਝ ਨਹੀਂ ਨਾ ਹੁੰਦਾ, ਉਹ ਆਪ ਹੀ ਕਰਕੇ ਖਾਂਦੀਆਂ ਵਾ। ਉਹ ਕਹਿੰਦੀਆਂ ਨੇ ਕਿ ਸਾਨੂੰ ਕੋਈ ਬਣਾ ਕੇ ਦੇ ਕੇ ਜਾਵੇ।
ਜਾ ਕੇ ਨਾ ਉਹਨਾਂ ਨੂੰ ਪੁੱਛ, ਕਿੰਨਾ ਦੁੱਖ ਵੇਖਣਾ ਪੈਂਦਾ ਉਹਨਾਂ ਨੂੰ। ਤੈਨੂੰ ਸ਼ੁਕਰ ਮਨਾਉਣਾ ਚਾਹੀਦਾ ਵਾ, ਤੇਰੇ ਅੱਗੇ ਪਿੱਛੇ ਤੇਰੀ ਚਿੰਤਾ ਕਰਨ ਨੂੰ ਇੰਨੇ ਜਾਣੇ ਹੈਗੇ ਆ।
ਮੈਨੂੰ ਇਹੋ ਜਿਹੀ ਚਿੰਤਾ ਦੀ ਕੋਈ ਲੋੜ ਨਹੀਂ ਆ ਜਿੱਥੇ ਮੈਨੂੰ ਖੁਦ ਹੀ ਬਾਅਦ 'ਚ ਪਛਤਾਉਣਾ ਪਵੇ।
ਉਹ ਕਾਹਦਾ ਪਛਤਾਵਾ? ਪਛਤਾਵਾ ਤੈਨੂੰ ਕਾਹਦਾ ਵਾ ਕਿ ਤੇਰੀ ਮਰਜ਼ੀ ਨਾਲ ਵਿਆਹ ਹੋ ਗਿਆ ਤਾਂ? ਅੱਜ ਤੱਕ ਘਰ ਦੇ ਵਿੱਚ ਜੋ ਕੁਝ ਹੋਇਆ ਵਾ ਤੇਰੀ ਮਰਜ਼ੀ ਨਾਲ ਹੁੰਦਾ, ਇਹ ਚੀਜ਼ ਦਾ ਪਛਤਾਵਾ ਤੈਨੂੰ?
ਨਹੀਂ, ਮੇਰੀ ਮਰਜ਼ੀ ਨਾਲ ਕੀ ਹੁੰਦਾ? ਸਾਰਾ ਕੁਝ ਤੁਹਾਡੀ ਮਰਜ਼ੀ ਨਾਲ ਚੱਲਣ ਦਿਆ। ਜਦੋਂ ਮੈਂ ਇਹਨਾਂ ਨੂੰ ਕਹਿ ਦਿੱਤਾ ਵਾ, ਮੇਰੇ ਖਾਣ ਤੋਂ ਲੈ ਕੇ ਮੇਰੇ ਕੱਪੜੇ ਧੋਣ ਤੱਕ ਮੈਂ ਸਾਰਾ ਕੰਮ ਖੁਦ ਕਰੂੰਗੀ, ਇਹਨਾਂ ਨੂੰ ਕੋਈ ਲੋੜ ਨਹੀਂ ਮੇਰਾ ਕੰਮ ਕਰਨ ਦੀ।
ਯਾਰ ਸਿਮਰਤ ਵੇਖ, ਤੈਨੂੰ ਸਾਰਾ ਕੁਝ ਪਤਾ ਤੇ ਆ, ਡਾਕਟਰ ਨੇ ਤੈਨੂੰ ਪ੍ਰੋਪਰ ਬੈੱਡ ਰੈਸਟ ਦੱਸੀ ਆ।
ਉਹ ਅੱਗ ਲੱਗੇ ਬੈੱਡ ਰੈਸਟ ਨੂੰ, ਮੈਨੂੰ ਆਪਣੇ ਬੱਚੇ ਦੇ ਵਰਗੇ ਕੋਈ ਚੀਜ਼ ਨਹੀਂ ਆ।
ਜੇ ਆਹੀ ਚੀਜ਼ ਹੈ ਨਾ, ਚੁੱਕ ਆਪਣਾ ਬੋਰੀਆ ਬਿਸਤਰਾ ਤੇ ਚੱਲ ਆਪਣੇ ਘਰੇ। ਜਦੋਂ ਬੱਚਾ ਆ ਜਾਊਗਾ ਨਾ, ਉਦੋਂ ਲੈਣ ਆ ਜਾਊਂਗਾ ਮੈਂ।
ਉਦੋਂ ਨਾ ਤੁਸੀਂ ਲੈਣ ਆਇਓ, ਰਹਿਣ ਤੋਂ ਕੋਈ ਲੋੜ ਨਹੀਂ ਤੁਹਾਨੂੰ ਲਿਆਉਣ ਦੀ।
ਮੈਂ ਤੈਨੂੰ ਨਹੀਂ ਕਹਿਣਾ, ਬੱਚੇ ਨੂੰ ਲੈਣ ਆ ਜਾਊਂਗਾ ਮੈਂ।
ਵਾਹ ਜੀ ਵਾਹ, ਢਿੱਡ ਪੜਵਾਉਣ ਨੂੰ ਮੈਂ ਤੇ ਸਾਂਭਣ ਨੂੰ ਤੁਸੀਂ। ਬੜੇ ਸਿਆਣੇ ਜੇ ਨਾ ਤੁਸੀਂ ਸਾਰੇ ਜਾਣੇ।
ਮੰਮੀ, ਆਹ ਵੇਖ ਲਓ ਕਿੰਨੀ ਲੜਾਈ ਕਰਨ ਡਏ ਆ, ਉੱਚੀ ਉੱਚੀ ਲੜਨ ਡਏ ਆ ਦੋਵੇਂ ਜਾਣੇ। ਮੈਨੂੰ ਲੱਗਦਾ ਸਾਹਿਲ ਨੇ ਸਿਮਰਤ ਨੂੰ ਬਾਹਰ ਕੱਢ ਦੇਣਾ ਵਾ।
ਤੂੰ ਰਹਿਣ ਦੇ, ਲੜ ਲੈਣ ਦੇ ਉਹਨਾਂ ਨੂੰ, ਲੜ ਲੈਣ ਦੇ, ਰੀਝ ਲਾ ਲੈਣ, ਜੋ ਹੁੰਦਾ ਅੱਜ ਹੋ ਲੈਣ ਦੇ। ਇਹ ਰੋਜ਼ ਦਾ ਰੰਡੀ ਰੋਣਾ ਅੱਜ ਮੁੱਕ ਜੂਗਾ। ਰਹਿਣ ਦੇ ਤੂੰ।
ਮੰਮੀ, ਗੱਲ ਨੂੰ ਸਮਝਦੇ ਕਿਉਂ ਨਹੀਂ? ਕਲੇਸ਼ ਜ਼ਿਆਦਾ ਵੱਧ ਜੂਗੀ।
ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ, ਕੋਈ ਗੱਲ ਨਹੀਂ।
ਅੱਜ ਨਾ ਮੈਂ ਆ ਨਿੱਤ ਦਾ ਕਲੇਸ਼ ਮੁਕਾ ਹੀ ਦੇਣਾ ਵਾ। ਚੱਲ ਤੂੰ ਆਪਣੇ ਘਰ ਹੀ ਚੱਲ।
ਸਾਹਿਲ ਛੱਡੋ, ਕੀ ਪਾਗਲਾਂ ਵਾਲੀ ਹਰਕਤ ਕਰਨ ਦੇ ਜੇ।
ਆਇਆ ਤੂੰ।
ਯਾਰ ਛੱਡੋ ਵੀ, ਮੇਰੀ ਬਾਂਹ ਦਰਦ ਹੋਣ ਦੀ।
ਸਾਹਿਲ, ਇਹ ਕੀ ਹੋਣ ਡਿਆ ਵਾ?
ਇਹ ਜੋ ਕੁਝ ਵੀ ਹੁੰਦਾ ਸਿਰਫ ਤੁਹਾਡੇ ਕਰਕੇ ਹੋਣ ਦਿਆ ਵਾ।
ਸਿਮਰਤ, ਬਿਲਕੁਲ ਚੁੱਪ ਕਰ ਜਾ। ਤੂੰ ਹੁਣ ਨਾ ਤਾਂ ਬਿਲਕੁਲ ਨਹੀਂ ਹੈ ਵੀ ਮੈਂ ਉਹਦੇ ਨਾਲ ਪਿਆਰ ਕਰਦੀ ਆ, ਤੇਰੇ ਨਾਲ ਨਹੀਂ ਕਰਦੀ। ਤੂੰ ਤਾਂ ਇਹ ਕੁਛ ਕਰਦੀ ਪਈ ਹੈ। ਪਹਿਲਾਂ ਮੈਂ ਤੇਰੇ ਨਾਲ ਕਰਦੀ ਹਾਂ, ਉਦੋਂ ਤੂੰ ਚੰਗੀ ਸਾਂ। ਹੁਣ ਤੈਨੂੰ ਕੀ ਹੋ ਗਿਆ? ਮੈਂ ਦੋਵਾਂ ਨੂੰ ਪਿਆਰ ਕਰਦੀ ਆ।
ਮੈਨੂੰ ਮੈਨੂੰ ਕੀ ਪਤਾ ਇਹਨਾਂ ਨੇ ਕੀ ਤੁਹਾਡੇ ਸਿਰ ਤੇ ਧੂਲ ਦਿੱਤਾ ਵਾ।
ਪਾਗਲਪੁਣਾ ਮਤ ਕਰ।
ਮੈਨੂੰ ਤਾਂ ਲੱਗਦਾ ਕੋਈ ਟੂਣਾ ਕਰਵਾ ਦਿੱਤਾ ਤੁਹਾਡੇ ਤੇ ਇਹਨੇ।
ਕੁਛ ਨਹੀਂ ਕੀਤਾ, ਤੇਰਾ ਸਾਰਾ ਵਹਿਮ ਹੀ ਵਹਿਮ। ਪਾਗਲੇ, ਵਹਿਮ ਚੋਂ ਨਿਕਲ।
ਉਹ ਮੇਰਾ ਕੋਈ ਵਹਿਮ ਨਹੀਂ, ਮੈਨੂੰ ਸਾਰਾ ਕੁਝ ਦਿਖਦਾ ਤੇ ਕੀ ਹੋਣ ਦਿਆ ਵਾ।
ਆ ਵੇਖਿਆ ਨਾ ਮੰਮੀ, ਹੋਰ ਰੱਖੋ ਉਹਨੂੰ। ਮੈਂ ਕਹਿੰਦਾ ਉਹਨੂੰ ਕੱਢ ਹੀ ਦਈਏ।
ਸਿਮਰਤ, ਤੂੰ ਤੇ ਹੋ ਗਈ ਪਾਗਲ।
ਮੇਰੀ ਸੁਣ ਗੱਲ ਸਾਹਿਲ।
ਸਾਹਿਲ, ਸ਼ਦਾਈ ਹੋ ਗਿਆ ਵਾ।
ਕੀ ਕਰਨ ਡਿਆ ਇਹ ਸਭ ਕੁਛ ਤੂੰ?
ਹੁੰਦਾ ਸਭ ਕੁਛ ਹੁੰਦਾ ਚੰਗਾ ਲੱਗਦਾ ਹੈ? ਹੈਂ? ਜੇ ਤੈਨੂੰ ਮੈਂ ਸਮਝਾਨੀ ਆ, ਜੇ ਤੂੰ ਸਮਝ ਜਾਨੀ ਆ, ਅੱਜ ਆਹ ਨੌਬਤ ਨਹੀਂ ਸੀ ਆਉਣੀ। ਮਗਰ ਤੁਸੀਂ ਸਮਝਦੀਆਂ ਨਹੀਂ, ਆਪਣੀ ਮਰਜ਼ੀ ਕਰਦੀਆਂ ਜੇ।
ਤੇ ਮੰਮੀ, ਤੁਹਾਨੂੰ ਇਹੋ ਸਮਝਾਉਂਦੀ ਆ, ਮੈਨੂੰ ਮੇਰੇ ਬੱਚੇ ਨਾਲੋਂ ਵੱਧ ਕੇ ਕੋਈ ਚੀਜ਼ ਨਹੀਂ ਆ। ਮੈਨੂੰ ਪਤਾ ਮੇਰੀ ਕਿੱਦਾਂ ਸੇਫਟੀ ਰੱਖਣੀ ਆ।
ਸਿਮਰਨ, ਤੂੰ ਸੁਧਰ ਜਾ, ਤੇਰੇ ਕਰਕੇ ਨਾ ਘਰ ਵਿਗੜ ਜਾਣਾ ਈ।
ਉਹ ਮੰਮੀ, ਬਸ ਕਰੋ, ਆਹ ਜਿੰਸ ਸੁਧਰਨ ਵਾਲੀ ਨਹੀਂ ਆ। ਤੁਹਾਡੇ ਨਾਲੋਂ ਵੱਧ ਮੱਥਾ ਪੱਟੀ ਕੀਤੀ ਇਹਦੇ ਨਾਲ ਮੈਂ। ਬਸ ਨਾ ਇਹਨੂੰ ਕੱਢੋ ਘਰੋਂ ਬਾਹਰ, ਫੇਰ ਹੀ ਸਹੀ ਰਹਿਣਾ ਜੇ ਆਪਾਂ।
ਪਰ ਆ ਮੈਂ ਰਾਣੇ ਨੂੰ ਫੋਨ ਕਰਦੀ ਆ।
ਮੇਰੀ ਗੱਲ ਸੁਣ, ਘਰੋਂ ਕੱਢਣ ਨਾਲ ਕੀ ਸੋਲੂਸ਼ਨ ਹੋ ਜਾਊਗਾ? ਤੂੰ ਸ਼ਦਾਈ ਹੋ ਗਿਆ ਵਾ?
ਉਹ ਭਾਬੀ, ਤੁਹਾਨੂੰ ਨਹੀਂ ਪਤਾ।
ਐਸ ਹਾਲਤ ਉਹਨੂੰ ਘਰੋਂ ਕੱਢਣਾ ਈ?
ਉਹ ਤੁਹਾਨੂੰ ਨਹੀਂ ਪਤਾ ਕੀ ਕੀ ਗੱਲਾਂ ਕਰਦੀ ਏ।
ਮੈਨੂੰ ਸਾਰਾ ਕੁਝ ਪਤਾ ਵਾ ਵੀ ਇਹ ਕਿੱਥੋਂ ਤੱਕ ਗੱਲਾਂ ਕਰਦੀ ਆ। ਇਹਦੀ ਤੇ ਮੱਤ ਮਾਰੀ ਗਈ ਆ। ਚੰਗੀ ਭਲੀ ਹੁੰਦੀ ਸੀ, ਪਤਾ ਨਹੀਂ ਕੀ ਇਹਦੀ ਬੁੱਧ ਭ੍ਰਿਸ਼ਟ ਕਰਤੀ ਕਿਸੇ ਨੇ।
ਅੱਛਾ, ਬੁੱਧ ਭ੍ਰਿਸ਼ਟ ਮੈਂ ਕੀਤੀ ਆ? ਸਾਰੇ ਟੱਬਰ ਦੀ ਬੁੱਧ ਭ੍ਰਿਸ਼ਟ ਤੂੰ ਕੀਤੀ ਪਈ। ਸਾਰੇ ਟੱਬਰ ਨੂੰ ਮਗਰ ਲਾ ਕੇ ਤੁਰੀ ਫਿਰਦੀ ਆ। ਕੀ ਪਤਾ ਸਵੇਰ ਦੀ ਜਾਨੀ ਕਿੱਥੇ ਜਾਦੂ ਟੂਣੇ ਕਰਾਉਂਦੀ ਰਹਿੰਦੀ ਇਹਨਾਂ ਦੇ ਜਾ ਕੇ, ਜਿਹੜੇ ਸਾਰੇ ਤੇਰੇ ਵੱਲ ਦੀ ਗੱਲ ਕਰਦੇ ਆ।
ਬਸ ਕਰ ਸਿਮਰਨ, ਤੇਰੇ ਮੈਂ ਚਪੇੜ ਮਾਰ, ਤੈਨੂੰ ਪਤਾ ਨਹੀਂ ਲੱਗਦਾ ਬੋਲਣ ਕੀ
ਪਾਗਲ ਹੋ ਗਿਆ ਤੂੰ? ਤੈਨੂੰ ਨਹੀਂ ਪਤਾ ਉਹ ਕਿਹੜੀ ਹਾਲਤ ਹੈਗੀ ਆ? ਜੋ ਮਰਜ਼ੀ ਕਰਨ ਲੱਗ ਪੈਂਦਾ ਵਾ। ਕਿੱਦਾਂ ਫੜਨ ਦੇ ਉਹਨੂੰ, ਜੇ ਕੁਝ ਹੋ ਜਾਏ ਬੱਚੇ ਨੂੰ ਫੇਰ?
ਉਹ ਹੋ ਜੇ ਤਾਂ ਹੋ ਜੇ।
ਇਹ ਤੂੰ ਕਹਿਣ ਡਿਆ ਵਾ? ਸਾਰਿਆਂ ਤੋਂ ਜ਼ਿਆਦਾ ਦੁੱਖ ਬਾਅਦ ਚ ਤੈਨੂੰ ਹੋਣਾ ਵਾ, ਕਿਸੇ ਹੋਰ ਨੂੰ ਨਹੀਂ ਇੰਨਾ ਹੋਣਾ ਜਿੰਨਾ ਤੈਨੂੰ ਤੇ ਉਹਨੂੰ ਹੋਣਾ ਵਾ।
ਬਸ ਕਰ ਜੋ ਦੀਦੀ, ਆ ਜੋ ਕੁਝ ਵੀ ਸਭ ਕੁਝ ਹੁੰਦਾ ਸਿਰਫ ਤੁਹਾਡੇ ਕਰਕੇ ਹੁੰਦਾ। ਤੁਹਾਨੂੰ ਇਹ ਆ ਕਿ ਉਹਨੂੰ ਮਾਰ ਕਟਾਈ ਕਰੂਗਾ ਤੇ ਉਹਦਾ ਬੱਚਾ ਮਰ ਜਾਊਗਾ। ਤੁਸੀਂ ਸਭ ਕੁਝ ਇਹੋ ਚਾਹੁੰਦੇ ਜੇ, ਮੈਨੂੰ ਸਭ ਪਤਾ ਤੁਹਾਡਾ।
ਸਿਮਰਨ, ਪਾਗਲ ਹੋ ਗਈ ਆ? ਮੈਂ ਆਹ ਕੁਛ ਚਾਹੁੰਦੀ ਆ? ਬਕਵਾਸ ਕਰਦੀ ਰਹਿੰਦੀ ਤੂੰ ਰੋਜ਼ ਦਿਹਾੜੀ, ਜੋ ਮੂੰਹ ਆਇਆ ਉਹੀ ਬੋਲਦੀ ਰਹਿੰਦੀ ਆ।
ਬਸ ਕਰੋ, ਬਸ ਕਰੋ, ਬਹੁਤ ਹੋ ਗਿਆ, ਬਸ ਕਰੋ।
ਮੰਮੀ, ਇਹਦਾ ਦਿਮਾਗ ਹੀ ਖਰਾਬ ਹੋ ਗਿਆ, ਇਹਦਾ ਸੈੱਟ ਕਰ ਲਓ, ਨਹੀਂ ਤੇ ਮੈਂ ਘਰ ਛੱਡ ਕੇ ਚੱਲ ਜਾਣਾ।
ਬਾਰ-ਬਾਰ ਮੈਂ ਕਹਿੰਦੀ ਤੂੰ ਚੁੱਪ ਕਰ ਜਾ ਹੁਣ।
ਆ ਜੋ ਕੁਝ ਵੀ ਹੁੰਦਾ ਸਿਰਫ ਤੁਹਾਡੇ ਕਰਕੇ ਹੋਣ ਡਿਆ ਵਾ।
ਚੁੱਪ ਕਰ, ਚੱਲ ਜਾ ਅੰਦਰ।
ਮੈਂ ਉਹਨੂੰ ਹਟਾਉਣ ਦੀ, ਤੂੰ ਹੋਰ ਮੇਰਾ ਜਲੂਸ ਕੱਢੀ ਜਾਂਦੀ ਆ।
ਚੱਲ ਅੰਦਰ ਚੱਲ, ਰੈਸਟ ਕਰ, ਚੱਲ। ਬਸ ਕਰੋ ਭਰਾ, ਤੁਸੀਂ ਵੀ ਬਸ ਕਰ ਜਾਓ, ਕੁਛ ਘੱਟ ਕਰੋ।
ਇਹਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਅਸੀਂ ਇਹਦੇ ਸੁੱਖ ਦੀ ਗੱਲ ਕਰਨ ਦੇ ਕਿ ਦੁੱਖ ਦੀ ਕਰਨ ਦੇ ਮੰਮੀ।
ਨੀਂਦ ਹੀ ਨਹੀਂ ਆਉਂਦੀ ਮੈਨੂੰ ਤੇ। ਕੀ ਹੋਇਆ? ਕਾਹਲੀ ਬੜੀ ਪੈਣ ਡਈ ਆ। ਪਾਣੀ ਪੀਵਾਂ ਤੇਰਾ ਕੀ ਬਹੁਤਾ। ਟਾਈਮ ਹੀ ਨਹੀਂ ਪਾਸ ਹੋਣ ਡਿਆ ਅੱਜ ਤੇ ਮੇਰਾ। ਘਬਰਾਹਟ ਕਿਉਂ ਹੋਈ ਜਾਂਦੀ ਮੈਨੂੰ? ਸ਼ੰਮੀ ਨੂੰ ਫੋਨ ਕਰਾਂ, ਪੁੱਛਾਂ ਤਾਂ ਸਹੀ, ਠੀਕ ਠਾਕ ਆ? ਘਬਰਾਹਟ ਜਿਹੀ ਹੋਈ ਜਾਂਦੀ ਆ।
ਐਡਾ ਇਹਦਾ ਦਿਮਾਗ ਮੋਟਾ ਹੈ ਨਾ ਕੁੜੀ ਦਾ, ਇਹਨੂੰ ਕੁਝ ਸਮਝ ਨਹੀਂ ਆਉਂਦੀ ਹੈਗੀ। ਅਸੀਂ ਕਿਤੇ ਇਹਦੇ ਦੋਖੀ ਆ? ਇਹਨੂੰ ਇੰਨੀ ਸਮਝ ਨਹੀਂ ਲੱਗਦੀ, ਇਹਦੇ ਦਿਮਾਗ 'ਚ ਐਡੀ ਤੂੜੀ ਭਰੀ ਆ ਕਿ ਅਸੀਂ ਇਹਦੀ ਭਲਾਈ ਚਾਹੁੰਦੇ ਆ, ਇਹਦੇ ਵਾਸਤੇ ਸਾਰੀਆਂ ਚੀਜ਼ਾਂ ਕਰਦੇ ਆ, ਪਰ ਇਹਨੂੰ ਕੌਣ ਸਮਝਾਵੇ?
ਕੀ ਗੱਲ ਹੋ ਗਈ ਮੰਮੀ?
ਆਵੇ ਰਾਣੀ, ਫੇਰ ਲੜਾਈ ਹੋਣ ਡਈ ਓ। ਆ ਸਾਹਿਲ ਉਹਦੇ ਹੱਥੀਂ ਪੈਣ ਡਿਆ ਈ ਸਿਮਰਤ ਦੇ।
ਸਿਮਰਤ ਦੇ?
ਹੋਰ।
ਤੁਹਾਨੂੰ ਪਤਾ ਹੀ ਆ ਲੜਾਈਆਂ ਰੋਜ਼ ਕਾਹਦੀਆਂ ਹੁੰਦੀਆਂ ਵਾ।
ਤਾਂ ਤੈਨੂੰ ਮੈਂ ਫੋਨ ਕੀਤਾ ਵੀ ਇਹਨਾਂ ਨੂੰ ਸਾਂਭ, ਮੇਰੇ ਕੋਲ ਨਹੀਂ ਸਾਂਭੇ ਜਾਂਦੇ। ਲੜਦੇ ਇਕੱਠੇ ਹੀ ਸਾਰੇ ਲੜਦੇ, ਹੱਥੀਂ ਪਾਈ ਕਰਨ ਡਏ।
ਮੰਮੀ, ਇਹਨਾਂ ਨੂੰ ਇੰਨੀ ਸਮਝ ਨਹੀਂ ਲੱਗਦੀ ਕਿ ਕੋਈ ਨੁਕਸਾਨ ਹੋ ਜੇ ਫੇਰ ਬਾਅਦ ਚ ਹੱਥਾਂ ਨੂੰ ਦੰਦੀਆਂ ਵੱਢਣੀਆਂ। ਮਸਾਂ ਮਹਾਰਾਜ ਨੇ ਖੁਸ਼ੀ ਲਿਆਂਦੀ ਆ ਕਿਤੇ।
ਤੇ ਸਹੀ ਤੇ ਕਹਿਣ ਡਈ ਆ।
ਬੋਲਣ ਲੱਗੀ ਵੇਂਹਦੀ ਆ, ਉਹ ਵੀ ਬੋਲਣ ਲੱਗੀ ਨਹੀਂ ਵੇਂਹਦੀ।
ਹੈ ਕਿੱਥੇ ਹੁਣ ਮੰਮੀ ਉਹ?
ਉਹਨੂੰ ਮੈਂ ਅੰਦਰ ਕੱਢਿਆ ਹੀ, ਮੈਂ ਚੱਲ ਜਾ ਕੇ ਬਹੋ ਪਰੇ।
ਮੇਰੀ ਗੱਲ ਸੁਣ ਲਓ, ਹੁਣ ਤੁਸੀਂ ਨਾ ਉਹਨੂੰ ਕੁਝ ਕਹਿਣ ਲੱਗ ਪਿਓ, ਉਹ ਕਿੱਥੇ, ਉਹ ਕਿੱਥੇ ਆ। ਜੋ ਸਮਝਾਉਣਾ ਪਿਆਰ ਨਾਲ ਸਮਝਾਉਣਾ, ਨਹੀਂ ਤੇ ਨਹੀਂ ਸਮਝਾਉਣਾ। ਅੱਗੇ ਮੈਂ ਇਹਨੂੰ ਫੜ ਫੜ ਕੇ ਰੱਖਣ ਡਈ ਆ, ਇਹ ਦੁਆਲੇ ਹੋਣ ਡਿਆ।
ਤੇ ਮੈਂ ਉਹਨੂੰ ਕੀ ਕਹਿਣ ਲੱਗਾ ਵਾਂ? ਸਮਝਾਉਣ ਹੀ ਲੱਗਾ ਵਾਂ, ਜਿਹਦੀ ਲੜਾਈ ਘਰ 'ਚ ਸਾਰੀ ਉਹਨੂੰ ਕਹਿਣਾ,
ਬਾਹਰ ਫੜ ਕੇ ਉਹਨੂੰ ਬਾਹਰ ਕੱਢਣ ਡਿਆ ਸੀ ਤੇ ਧੱਕਾ ਧੁੱਕਾ ਵੱਜ ਗਿਆ, ਕੋਈ ਨੁਕਸਾਨ ਹੋ ਗਿਆ ਬੱਚੇ ਦਾ ਤੇ ਕੀ ਕਰਨਾ ਵਾ?
ਸਾਹਿਲ, ਤੇਰਾ ਦਿਮਾਗ ਖਰਾਬ ਹੈ? ਤੈਨੂੰ ਪਤਾ ਤਾਂ ਹੈਗਾ ਵਾ, ਉਹ ਤਾਂ ਪਾਗਲ ਆ ਤੇ ਤੂੰ ਵੀ ਪਾਗਲ ਆ ਕਿਤੇ। ਤੈਨੂੰ ਮੈਂ ਸਿਰਫ ਸਮਝਾਉਣ ਨੂੰ ਕਿਹਾ ਸੀ, ਲੜਨ ਨੂੰ ਨਹੀਂ ਕਿਹਾ, ਹੱਥੋਂ ਪਾਈ ਹੋਣ ਲਈ ਨਹੀਂ ਕਿਹਾ ਤੈਨੂੰ ਮੈਂ। ਮੇਰੀ ਗੱਲ ਸੁਣ, ਨਾਲੇ ਤੈਨੂੰ ਪਤਾ ਕਿਹੜੀ ਹਾਲਤ ਵਿੱਚ ਆ। ਮੇਰੀ ਗੱਲ ਸੁਣ, ਹੈ ਕਿੱਥੇ ਉਹ?
ਤੂੰ ਉਹਨੂੰ ਬੁਲਾ ਕੇ ਲਿਆ ਤੇ ਸਮਝਾ ਬਿਠਾ ਕੇ ਜਰਾ ਕੁ।
ਮੈਂ ਲਿਆਉਣਾ ਉਹਨੂੰ।
ਮੰਮੀ ਜੀ, ਮੇਰੀ ਗੱਲ ਸੁਣੋ, ਮੈਨੂੰ ਪਤਾ ਵਾ ਕਿ ਸਿਮਰਤ ਗਲਤ ਆ, ਹਰ ਚੀਜ਼ ਤੋਂ ਗਲਤ ਆ, ਪਰ ਥੋੜਾ ਜਿਹਾ ਨਾ ਸਾਹਿਲ ਨੂੰ ਵੀ ਸਮਝਾਓ। ਵੇਖੋ, ਜੇ ਅੱਜ ਕੋਈ ਅਬੀ ਨਬੀ ਹੋ ਜਾਂਦੀ ਤੇ ਆਪਾਂ ਕਿਹਨੂੰ ਕਹਿੰਦੇ?
ਤੇਰੀ ਗੱਲ ਬਿਲਕੁਲ ਠੀਕ ਹੈ। ਹੁਣ ਗਿਆ ਨਾ ਰਾਣਾ ਉਹਨੂੰ ਸੱਦਣ, ਉਹ ਲਿਆਂਦਾ ਨਾ ਬਹਾਲ ਕੇ ਸਮਝਾਉਣਾ। ਚਲੋ ਤੁਸੀਂ ਵੀ ਉੱਥੇ ਬਹਵੋ। ਚਲੋ ਚੱਲ ਰਾਣੇ, ਚੱਲ ਵੇ, ਚੱਲ ਬਹਿ। ਬੜੇ ਗਰਮ ਹੋ ਜਾਂਦੇ ਜੇ ਮਿੰਟੋ ਮਿੰਟੀ ਤੁਸੀਂ।
ਸਿਮਰਤ, ਓ ਸਿਮਰਤ, ਮੈਂ ਆਵਾਜ਼ ਮਾਰਦਾ ਤੈਨੂੰ, ਮੇਰੀ ਗੱਲ ਸੁਣ, ਆ ਬਾਹਰ ਗੱਲ ਸੁਣ, ਹੋਇਆ ਕੀ ਤੈਨੂੰ?
ਮੈਂ ਨਹੀਂ ਜੀਜੂ ਬਾਹਰ ਜਾਣਾ।
ਕਿਉਂ, ਬਾਹਰ ਕਿਉਂ ਨਹੀਂ ਜਾਣਾ?
ਤੁਹਾਨੂੰ ਪਤਾ ਬਾਹਰ ਕੀ ਕੁਝ ਕਰਨ ਡਏ ਉਹ।
ਮੇਰੀ ਗੱਲ ਸੁਣ, ਉਦੋਂ ਤੂੰ ਕਹਿੰਦੀ ਮੈਂ ਜੀਜੂ ਤੁਹਾਡੀ ਹਰ ਇੱਕ ਗੱਲ ਮੰਨਦੀ ਆ, ਹੈਂ? ਇੰਨੀ ਗੱਲ ਨਹੀਂ ਮੰਨ ਸਕਦੀ? ਆ ਜਾ ਬਾਹਰ ਆ, ਆ ਜਾ, ਆ ਜਾ। ਆ ਜਾ, ਗੱਲ ਸੁਣ, ਆ ਜਾ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਮੈਂ ਜੀਜੂ ਸਿਰਫ ਤੁਹਾਡੇ ਕਹਿਣ ਤੇ ਚੱਲੀ, ਨਹੀਂ ਤੇ ਮੈਂ ਨਹੀਂ ਜਾਣਾ ਸੀ।
ਮੇਰੇ ਕਹਿਣ ਤੇ ਚੱਲੀ ਨਾ, ਤੇ ਬਸ ਕੋਈ ਗੱਲ ਨਹੀਂ, ਤੈਨੂੰ ਕੋਈ ਨਹੀਂ ਕੁਛ ਕਹਿੰਦਾ, ਆ ਜਾ। ਚੱਲ ਆ ਜਾ, ਕੀ ਸੋਚੀ ਜਾਂਦੀ ਹੁਣ? ਆ ਜਾ। ਆ ਜਾ। ਹਾਂ, ਇੱਧਰ ਬੈਠ।
ਆ ਹੁਣ ਦੱਸ ਕੀ ਗੱਲ ਹੋਈ ਹੈ?
ਆ ਪੁੱਛ ਸਾਹਿਲ ਨੂੰ, ਪੁੱਛ ਸਾਹਿਲ ਨੂੰ, ਇਹ ਹੱਥ ਪਾਈ ਕਿਉਂ ਹੋਇਆ ਵਾ?
ਕਾਹਦਾ ਰੌਲਾ ਪਾਇਆ ਤੁਸੀਂ ਸਾਰੇ ਨੇ? ਸਾਹਿਲ ਯਾਰ, ਕੀ ਗੱਲ ਹੈ ਤੈਨੂੰ?
ਭਾਈ, ਉਹਦੀ ਗੱਲਾਂ ਹੀ ਉਹੋ ਜਿਹੀਆਂ ਵਾ, ਮੈਂ ਕੀ ਕਰਾਂ?
ਮੇਰੀ ਗੱਲ ਸੁਣ ਸਿਮਰਤ, ਤੂੰ ਕੀ ਸਾਰੇ ਘਰ ਨੂੰ ਗਦੀ ਗੇੜੇ ਪਾਇਆ ਤੂੰ ਹੈ? ਤੂੰ ਚੈਨ ਨਾਲ ਰਹਿ ਨਹੀਂ ਸਕਦੀ? ਕੀ ਗੱਲ ਹੈ ਤੈਨੂੰ? ਤੈਨੂੰ ਪ੍ਰੋਬਲਮ ਕੀ? ਮੈਨੂੰ ਸਿੱਧੀ ਜਿਹੀ ਗੱਲ ਦੱਸ ਤੂੰ ਮੈਨੂੰ। ਤੈਨੂੰ ਕਹਿੰਦੀ ਹੈ ਕੁਛ? ਨਾ ਤੂੰ ਇਹਦੇ ਹੱਥ ਦਾ ਖਾਨੀ ਆ, ਨਾ ਤੂੰ ਇੱਥੇ ਰਹਿ ਕੇ ਖੁਸ਼ ਆ। ਪ੍ਰੋਬਲਮ ਕੀ ਤੈਨੂੰ? ਸਿੱਧੀ ਜਿਹੀ ਗੱਲ ਦੱਸ ਮੈਨੂੰ।
ਦੱਸ ਹੁਣ ਆਪਣੇ ਭਾਜੀ ਨੂੰ, ਚੁੱਪ ਕਾਹਤੋਂ ਕੀਤੀ ਆ? ਬੋਲ, ਕੀ ਪ੍ਰੋਬਲਮ ਆ?
ਪਤਾ ਨਹੀਂ ਜੀਜੂ, ਮੈਂ ਇਹਨਾਂ ਤੋਂ ਨਾ ਇਨਸਿਕਿਉਰ ਜਿਹਾ ਫੀਲ ਕਰਦੀ ਆ। ਮੈਨੂੰ ਇਦਾਂ ਲੱਗਦਾ ਕਿ ਜਿੱਦਾਂ ਮੇਰੇ ਬੱਚੇ ਨੂੰ ਮਾਰ ਦੇਣਗੇ।
ਆ ਵੇਖਿਆ ਨਾ ਆਹ ਚੀਜ਼ਾਂ ਜੇ।
ਮੇਰੀ ਗੱਲ ਸੁਣ ਸਿਮਰਤ, ਝੱਲੀ ਹੋ ਗਈ ਤੂੰ? ਕਿਹੋ ਜਿਹੀਆਂ ਗੱਲਾਂ ਕਰਦੀ ਐ? ਤੇਰੀ ਭੈਣ ਐ ਉਹ, ਉਹ ਕਿਉਂ ਇਦਾਂ ਕਰੂਗੀ ਤੇਰੇ ਨਾਲ? ਨਾਲੇ ਤੇਰਾ ਇੰਨਾ ਖਿਆਲ ਰੱਖਦੀ ਆ। ਜੇ ਇਦਾਂ ਦਾ ਕੋਈ ਕਰਨਾ ਹੁੰਦਾ, ਤੈਨੂੰ ਵਿਆਹ ਕੇ ਇਸ ਘਰ 'ਚ ਨਹੀਂ ਲੈ ਕੇ ਆਉਣਾ ਉਹਨੇ। ਉਹ ਕਿੰਨੀਆਂ ਰੀਝਾਂ ਨਾਲ ਲੈ ਕੇ ਆਈ ਪਤਾ? ਤੇਰੇ ਕਰਕੇ ਸਾਰਿਆਂ ਨਾਲ ਲੜਦੀ ਰਹੀ ਸਾਡੇ ਨਾਲ।
ਰਣਜੀਤ, ਇਹਨੂੰ ਤਾਂ ਡਰ ਲੱਗਦਾ ਵਾ ਵੀ ਇਹਨੂੰ ਦੋ ਵਾਰੀ ਮਾਰਨ ਪੈ ਗਈ ਆ ਨਾ ਮੈਂ, ਤੇ ਤਾਂ ਕਰਕੇ ਹੁਣ ਇਹਨੂੰ ਇਦਾਂ ਲੱਗਣ ਡਿਆ ਕਿ ਮੇਰੇ ਬੱਚੇ ਨੂੰ ਨਾ ਮਾਰ ਦੇ। ਸਿਮਰਤ, ਤੈਨੂੰ ਸ਼ਰਮ ਤੇ ਮਾਸਾ ਨਹੀਂ ਆਉਂਦੀ ਹੋਣੀ। ਲੋਕੀ ਦੋ ਭੈਣਾਂ ਇੱਕੋ ਘਰ ਹੁੰਦੀਆਂ ਵਾ ਨਾ ਤੇ ਰਲ ਮਿਲ ਕੇ ਲੈਂਦੀਆਂ ਵਾ, ਕਦੀ ਨਹੀਂ ਉਹ ਇਹ ਸੋਚਦੀਆਂ ਕਿ ਸਾਡੇ ਸਹੁਰੇ ਸਾਨੂੰ ਗੱਲਾਂ ਕਰਨ, ਤੇ ਤੂੰ ਇੱਥੇ ਚੌਥੇ ਦਿਨ ਤਮਾਸ਼ਾ ਲਾਇਆ ਹੁੰਦਾ ਵਾ। ਤੈਨੂੰ ਮਾਸਾ ਨਹੀਂ ਹੁੰਦੀ ਕਿ ਸਾਰੇ ਸਾਡੇ ਆਲੇ ਦੁਆਲੇ ਇਕੱਠੇ ਹੋਏ ਹੁੰਦੇ ਆ ਤੇ ਰੋਜ਼ ਸੁਲ੍ਹਾ ਕਰਾਉਂਦੇ ਆ, ਤੇ ਹੈਗੀਆਂ ਕਹਿਣ ਨੂੰ ਅਸੀਂ ਦੋਵੇਂ ਭੈਣਾਂ ਵਾਂ।
ਇੱਥੇ ਤੇ ਲੜਾਈ ਨਹੀਂ ਮੁੱਕਦੀ, ਰੁੱਤ ਨਿੱਤ ਦਿਨ ਲੜਾਈ ਲੈਂਦੀ ਆ।
ਮੇਰੀ ਗੱਲ ਸੁਣੋ, ਬਸ ਕਰੋ ਹੁਣ ਸਾਰੇ। ਹੁਣ ਸਿਮਰਤ, ਜਿੱਦਾਂ ਤੈਨੂੰ ਸਮਝਾਤਾ ਨਾ, ਤੂੰ ਉਦਾਂ ਰਹਿਣਾ, ਠੀਕ ਹੈ ਨਾ? ਹੁਣ ਘਰ ਵਿੱਚ ਕੋਈ ਕਲੇਸ਼ ਨਹੀਂ ਪਾਉਣਾ। ਮੰਮੀ ਚਲੋ ਕੋਈ ਨਹੀਂ, ਤੁਸੀਂ ਆਪਣੇ ਕੰਮ ਕਰੋ ਜਾ ਕੇ ਆਪਣਾ, ਠੀਕ ਹੈ ਨਾ? ਚਲੋ ਸਾਰੇ ਆਪਣਾ, ਠੀਕ ਹੈ ਹੁਣ ਸਾਰਾ ਕੁਝ। ਸਾਹਿਲ, ਮੇਰੀ ਗੱਲ ਸੁਣ, ਤੈਨੂੰ ਵੇਲਾ ਸਮਝਾਤਾ ਚੰਗੀ ਤਰ੍ਹਾਂ ਹੁਣ ਮੈਂ। ਹੁਣ ਘਰ 'ਚ ਇਦਾਂ ਨਹੀਂ ਕਰਨਾ ਕੋਈ ਵੀ, ਹੱਥੋਂ ਨਹੀਂ ਪੈਣਾ ਉਹਦੇ, ਠੀਕ ਹੈ? ਤੈਨੂੰ ਪਤਾ ਕਿਹੜੀ ਹਾਲਤ ਹਾਲਾਤ ਉਹਦਾ, ਠੀਕ ਹੈ ਨਾ?
ਠੀਕ ਆ ਭਾਈ, ਠੀਕ।
ਠੀਕ ਨਹੀਂ ਕੀ ਉਹ? ਸਹੀ ਹੈ ਨਾ? ਜੋ ਵੀ ਸਮਝਾਉਣਾ ਮੂੰਹ ਨਾਲ ਸਮਝਾਉਣਾ ਵਾ।
ਕੀ ਕਰਾਂ? ਸ਼ੰਮੀ ਨੂੰ ਫੋਨ ਕਰਾਂ? ਨਹੀਂ, ਮੰਮੀ ਨੂੰ ਕਰਨੀ ਆ। ਪੁੱਛਾਂ ਸ਼ੂਗਰ ਠੀਕ ਹੈ? ਕੀ ਕਰਾਂ ਮੈਂ? ਮੰਮੀ ਨੂੰ ਕਾਹਲੀ ਪਈ ਜਾਂਦੀ ਆ। ਚਲ ਮੰਮੀ ਨੂੰ ਹੀ ਲਾਉਣੀ ਆ। ਨਹੀਂ, ਮੰਮੀ ਨੂੰ ਨਹੀਂ ਲਾਉਣੀ, ਵੀਰੇ ਭਾਬੀ ਨੂੰ ਲਾਉਣੀ ਆ।
ਵੀਰੇ ਭਾਬੀ ਨੂੰ ਕਿਵੇਂ ਫੋਨ ਲਾਵਾਂ? ਵੀਰਾ ਤਾਂ ਕੰਮ ਤੇ ਹੋਣਾ ਵਾ ਤੇ ਭਾਬੀ ਸੁੱਤੀ ਹੋਣੀ ਆ। ਛੱਡ, ਸਿਮਰਤ ਨੂੰ ਲਾਉਣੀ ਆ। ਸਿਮਰਤ ਕਿਹੜਾ ਮੇਰੇ ਸੁਣਦੀ ਆ? ਉਹਨੇ ਤੇ ਆਪ ਸੁਣਨੀ ਨਹੀਂ ਨਾ ਮੇਰੀ ਵੀ ਭਾਬੀ ਕਹਿਣ ਕੀ ਦਈ ਆ। ਕੀ ਕਰਾਂ, ਸਮਝ ਨਹੀਂ ਆਉਂਦੀ।
ਉਹ ਤੈਨੂੰ ਕੀ ਹੋ ਗਿਆ ਵਾ? ਆਪੇ ਗੱਲਾਂ ਕਰੀ ਜੰਨੀ ਆ। ਕਿਹਨੂੰ ਫੋਨ ਕਰਨ ਲੱਗੀ ਆ?
ਆ ਗਏ ਸੀ?
ਹਾਂ, ਮੈਂ ਤੇ ਬੜੀ ਦੇਰ ਦਾ ਆ ਕੇ ਬੈਠਾ।
ਪਾਣੀ ਪੀਣਾ ਜੇ?
ਪਾਣੀ ਕੋ ਤੇਰੇ ਕੋਲ ਮੈਂ ਮੰਗਿਆ ਵੀ, ਤੈਨੂੰ ਪਤਾ ਨਹੀਂ ਕਿਸੇ ਨੇ ਪਾਣੀ ਮੰਗਿਆ ਕਿ ਨਹੀਂ ਮੰਗਿਆ।
ਮੈਨੂੰ ਆਪ ਬੜੀ ਕਾਹਲੀ ਪੈਣ ਦੀ, ਘਬਰਾਹਟ ਹੋਣ ਦੀ ਬੜੀ। ਮੈਨੂੰ ਸਮਝ ਨਹੀਂ ਆਉਂਦੀ ਮੈਂ ਫੋਨ ਕਿਹਨੂੰ ਕਰਾਂ। ਸਭ ਠੀਕ ਠਾਕ ਹੋਵੇ ਸਹੀ।
ਉਹ ਮੇਰੀ ਗੱਲ ਸੁਣ, ਮੰਮੀ ਨੂੰ ਫੋਨ ਕਰ ਲਾ। ਨਾਲੇ ਹੁਣ ਕੀ ਗਿਆ ਤੈਨੂੰ? ਕੱਲੀ ਕੋ ਗੱਲਾਂ ਕਰੀ ਜਾਣੀ ਆ?
ਪਤਾ ਨਹੀਂ ਬੇਚੈਨੀ ਜੀ ਹੋਈ ਜਾਂਦੀ ਆ। ਉਧਰ ਬੈਠੀ ਆ, ਦਿਲ ਨਹੀਂ ਲੱਗਣ ਦਿਆ। ਪਹਿਲਾਂ ਸੋਚਿਆ ਸ਼ੰਮੀ ਨੂੰ ਫੋਨ ਕਰਨੀ ਆ, ਉਧਰੋਂ ਮੈਂ ਇੱਧਰ ਆ ਗਈ ਆ। ਆ ਕੇ ਮੈਂ ਕਦੀ ਕਿਸੇ ਨੂੰ ਸੋਚਦੀ, ਕਦੀ ਕਿਸੇ ਨੂੰ ਸੋਚਦੀ, ਪਰ ਸਮਝ ਨਹੀਂ ਆਉਂਦੀ ਮੈਂ ਲਾਵਾਂ ਕਿਹਨੂੰ ਫੋਨ।
ਮੈਂ 5 ਮਿੰਟ ਹੋ ਗਿਆ ਬੈਠੇ ਨੂੰ, ਤੈਨੂੰ ਇਹ ਨਹੀਂ ਪਤਾ ਵੀ ਕੋਈ ਆਇਆ ਜਾਂ ਨਹੀਂ ਆਇਆ।
ਮੈਨੂੰ ਆਪਣਾ ਨਹੀਂ ਪਤਾ ਮੈਂ ਕਿੱਥੇ ਤੁਰੀ ਫਿਰਦੀ ਆ।
ਤੂੰ ਕਾਹਦਾ ਫਿਕਰ ਕਰਦੀ ਫਿਰਦੀ ਆ? ਤੂੰ ਸਿਮਰਤ ਨੂੰ ਛੱਡ, ਮੰਮੀ ਨਾਲ ਫੋਨ ਕਰ, ਮੰਮੀ ਨਾਲ ਗੱਲ ਕਰ ਲਾ, ਕਰ ਲਾ ਗੱਲ।
ਮੰਮੀ ਨੂੰ ਕਰ ਲੈਂਦੀ ਆ।
ਉਹ ਕਰ ਲਾ ਗੱਲ ਥੋੜਾ ਜਿਹਾ,
ਚਲੋ ਉਹਨਾਂ ਨੂੰ ਪੁੱਛਣੀ ਆ।
ਜਿਹੜਾ ਥੋੜਾ ਮਨ ਨਾ ਬੇਚੈਨ ਹਟ ਜਾਏਗਾ, ਕਰ ਲਾ ਮੰਮੀ ਨਾਲ।
ਗਈ ਗਈ ਬੈਲ ਗਈ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਹਾਂ ਪੁੱਤ। ਸਤਿ ਸ੍ਰੀ ਅਕਾਲ ਬਾਊ, ਕੀ ਹਾਲ ਆ?
ਠੀਕ ਆ, ਤੁਸੀਂ ਸੁਣਾਓ, ਠੀਕ ਜੇ?
ਮੈਂ ਤਾਂ ਠੀਕ ਆ, ਤੂੰ ਤੇਰੀ ਆਵਾਜ਼ ਦਾ ਲੱਗਦਾ ਤੂੰ ਨਹੀਂ ਠੀਕ।
ਮੈਂ ਵੀ ਠੀਕ ਆ, ਬਸ ਇੰਝ ਹੀ ਬੇਚੈਨੀ ਜੀ ਹੋਈ ਜੇ ਮੈਨੂੰ। ਚੰਗਾ ਜਿਹਾ ਨਹੀਂ ਕੁਛ ਅੱਜ ਲੱਗਣ ਦਿਆ ਮੈਨੂੰ, ਤੇ ਮੈਂ ਸੋਚਿਆ ਤੁਹਾਨੂੰ ਫੋਨ ਕਰਕੇ ਹਾਲ ਚਾਲ ਪੁੱਛਾਂ। ਸ਼ੂਗਰ ਸ਼ਾਗਰ ਤੁਹਾਡੀ ਠੀਕ ਆ?
ਕੀ ਗੱਲ ਆ ਪੁੱਤ, ਦੱਸ ਤੇ ਸਹੀ ਤੂੰ, ਗੱਲ ਹੋਈ ਕੀ ਆ? ਤੂੰ ਬੇਚੈਨ ਬੇਚੈਨ ਆ ਮੈਨੂੰ ਪਤਾ ਵਾ, ਤੂੰ ਗੱਲ ਦੱਸ ਮੈਨੂੰ ਕੀ ਆ?
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਮੈਨੂੰ ਕਾਹਦੀ ਬੇਚੈਨੀ ਆ। ਕਦੀ ਕਹਿੰਦੀ ਮੈਂ ਕਿਸੇ ਨੂੰ ਫੋਨ ਕਰਾਂ, ਕਦੀ ਕਿਸੇ ਨੂੰ। ਹਾਰ ਕੇ ਮੈਂ ਤੁਹਾਨੂੰ ਫੋਨ ਲਾਇਆ ਪਹਿਲੋਂ ਵੀ ਮੈਂ ਤੁਹਾਡਾ ਹਾਲ ਚਾਲ ਪੁੱਛ ਲਾਂ।
ਨਹੀਂ ਪੁੱਤ, ਮੈਂ ਠੀਕ ਆ, ਮੇਰੀ ਸ਼ੂਗਰ ਵੀ ਠੀਕ ਆ। ਮੈਨੂੰ ਤੂੰ ਆਪਣੀ ਗੱਲ ਦੱਸ ਵੀ ਉਹ ਤੇਰੀ ਨਨਾਣ ਦਾ ਕੋਈ ਮਸਲਾ ਸੀ ਪੁੱਤ, ਉਹ ਹੱਲ ਹੋਇਆ ਕਿ ਨਹੀਂ?
ਹਾਂ, ਹੋ ਵੀ ਗਿਆ ਤੇ ਨਹੀਂ ਵੀ ਹੋਇਆ।
ਹੋ ਵੀ ਗਿਆ ਤੇ ਨਹੀਂ ਵੀ ਹੋਇਆ, ਇਹ ਕੀ ਗੱਲ ਹੋਈ?
ਸੀ
ਮੇਰੀ ਗੱਲ ਸੁਣ, ਤੂੰ ਕਿਸ ਤਰ੍ਹਾਂ ਮੰਮੀ ਨਾਲ ਗੱਲ ਕਰਦੀ ਪਈ ਆ? ਇੱਧਰ ਫੜਾ ਫੋਨ। ਸਤਿ ਸ਼੍ਰੀ ਅਕਾਲ ਮੰਮਾ ਜੀ। ਸਤਿ ਸ਼੍ਰੀ ਅਕਾਲ ਮੰਮਾ ਜੀ।
ਸਤਿ ਸ੍ਰੀ ਅਕਾਲ ਬਾਊ, ਕੀ ਹਾਲ ਆ?
ਠੀਕ ਆ, ਵਧੀਆ ਜੀ ਵਧੀਆ। ਤੁਸੀਂ ਸੁਣਾਓ, ਤੁਹਾਡਾ ਠੀਕ ਜੇ?
ਹਾਂ ਠੀਕ ਪੁੱਤ, ਮੈਂ ਤੇ ਠੀਕ ਆ।
ਹੋਰ ਕੀ ਕਰਦੇ ਜੇ?
ਕੁਛ ਨਹੀਂ ਪੁੱਤ, ਮੈਂ ਤੇ ਬੈਠੀ ਆ।
ਇਹਨੂੰ ਪਤਾ ਨਹੀਂ ਕੀ ਹੋ ਗਿਆ ਵਾ, ਅਵਲ ਟੱਲੀਆਂ ਜੀ ਮਾਰੀ ਜਾਂਦੀ ਆ।
ਅਵਲ ਟਵਲੀਆਂ?
ਹਾਂ।
ਇਹਨੂੰ ਕੀ ਗੱਲ ਆ?
ਪਤਾ ਨਹੀਂ, ਕਦੀ ਕਹਿੰਦੀ ਮੈਂ ਸਿਮਰਤ ਨੂੰ ਫੋਨ ਕਰਾਂ, ਕਦੀ ਕਹਿੰਦੀ ਮੈਂ ਸ਼ੰਮੀ ਨੂੰ ਕਰਾਂ, ਕਦੀ ਕਹਿੰਦੀ ਮੈਂ ਮੰਮੀ ਨੂੰ ਕਰਾਂ। ਤੇ ਮੈਂ ਇਹਨੂੰ ਪੁੱਛਣ ਦਿਆਂ ਵੀ ਤੈਨੂੰ ਹੋਇਆ ਕੀ ਆ, ਤੇ ਤੁਹਾਡੇ ਨਾਲ ਵੀ ਉਲਟ ਪੁਲਟ ਗੱਲਾਂ ਕਰੀ ਜਾਂਦੀ ਆ।
ਪੁੱਤ, ਮੈਂ ਤੇ ਇੱਕ ਗੱਲ ਹੋਰ ਆਨੀ ਆ ਵੀ ਇਹਨੂੰ 2-4 ਦਿਨ ਮੇਰੇ ਕੋਲ ਹੀ ਛੱਡ ਜਾ, ਕੋਤੇ ਦਾ ਦਿਲ ਹੋਰ ਤੇ ਹੋਊਗਾ, ਇਹਦੀ ਬੇਚੈਨੀ ਹਟ ਜੂ, ਨਾਲੇ ਮੈਨੂੰ ਮਿਲ ਲੂਗੀ।
ਉਹ ਨਹੀਂ ਮੰਮੀ, ਮੇਰੀ ਗੱਲ ਸੁਣੋ, 2-4 ਦਿਨ ਨਹੀਂ ਛੱਡਣਾ, ਇੱਥੇ ਹੀ ਰਹਿਣ ਦਿਓ ਇਹਨੂੰ। ਆਪਾਂ ਥੋੜਾ ਚਿਰ ਤੇ ਆਇਆ ਹੋ ਕੇ ਗਏ ਆ।
ਉਹ ਚੱਲ ਕੋਈ ਨਹੀਂ, ਕੁੜੀ ਉਦਾਸ ਆ, ਕੀ ਪਤਾ ਇੱਥੇ ਆਣ ਕੇ ਇਹਦਾ ਮਨ ਲੱਗ ਜੇ।
ਨਹੀਂ ਨਹੀਂ ਮੰਮੀ, ਤੁਸੀਂ ਰਹਿਣ ਦਿਓ ਇੱਥੇ, ਕੋਈ ਗੱਲ ਨਹੀਂ।
ਉਹ ਤੇ ਤੇਰੀ ਨਾ ਉਹ ਭੈਣ ਦੇ ਘਰ ਲੜਾਈ ਝਗੜਾ ਸੀ ਨਾ, ਤੈਨੂੰ ਪਤਾ ਤੇ ਹੈਗਾ ਹੀ ਆ। ਇਹਨੇ ਉਹ ਮੈਨੂੰ ਮੈਂ ਦਿਲ ਤੇ ਲਾਈ ਗੱਲ, ਤਾਂ ਕਰਕੇ ਬੇਚੈਨ ਬੇਚੈਨ ਆ ਇਹ।
ਉਹ ਨਹੀਂ ਮੰਮੀ, ਉਹ ਮਾੜੀ ਮੋਟੀ ਗੱਲ ਹੈਗੀ ਆ, ਕੋਈ ਨਹੀਂ, ਮਸਲਾ ਹੱਲ ਹੋ ਹੀ ਜਾਣਾ ਵਾ। ਕੋਈ ਇਹੋ ਜਿਹੀ ਐਡਾ ਵੱਡਾ ਇਸ਼ੂ ਨਹੀਂ ਹੈਗਾ ਕੋਈ। ਇਹਨੇ ਪਤਾ ਨਹੀਂ ਤੁਹਾਨੂੰ ਕਿਸ ਤਰ੍ਹਾਂ ਵਧਾ ਘਟਾ ਕੇ ਦੱਸਤੀ ਹੋਈ ਗੱਲ।
ਪੁੱਤ, ਨਿੱਕੀ ਮੋਟੀ ਗੱਲ ਹੁੰਦੀ ਤੇ ਫੇਰ ਨਹੀਂ, ਗੱਲ ਤੇ ਮੈਨੂੰ ਪਤਾ ਵੱਡੀ ਆ, ਤਾਂ ਹੀ ਇਸ ਤਰ੍ਹਾਂ ਕਰਦੀ ਐ।
ਉਹ ਨਹੀਂ ਮੰਮਾ ਨਹੀਂ, ਕੋਈ ਵੀ ਇੰਨੀ ਵੱਡੀ ਨਹੀਂ ਗੱਲ ਹੈਗੀ ਕੋਈ। ਜੇ ਹੁੰਦੀ ਤੇ ਤੁਹਾਨੂੰ ਮੈਂ ਦੱਸ ਹੀ ਦੇਣਾ ਸੀ। ਆਪਾਂ ਥੋੜਾ ਚਿਰ ਤੇ ਹੋਇਆ ਤੁਹਾਡੇ ਕੋਲ ਹੋ ਕੇ ਗਏ, ਤੁਹਾਨੂੰ ਉਦੋਂ ਦੱਸਿਆ ਤੇ ਹੈਗਾ ਸੀ ਵੀ ਛੋਟੀ ਛੋਟੀ ਗੱਲ ਤੇ ਮਾੜੀ ਮੋਟੀ ਹਰ ਇੱਕ ਦੇ ਘਰ ਦੇ ਵਿੱਚ ਹੁੰਦੀ ਆ।
ਚੱਲ ਕੋਈ ਨਹੀਂ ਪੁੱਤ, ਜੇ ਤੂੰ ਆਨਾ ਨਾ, ਮੈਂ ਆਉਣੀ ਆ, ਤੈਨੂੰ ਦੋ ਚਾਰ ਦਿਨ ਲੈ ਜਾਨੀ ਆ।
ਉਹ ਨਹੀਂ ਮੰਮਾ, ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਆਪ ਇੱਥੇ ਸਾਨੂੰ ਮਿਲ ਜਾਓ।
ਚੱਲ ਪੁੱਤ, ਮੈਂ ਤੇ ਮਿਲ ਹੀ ਜਾਊਂਗੀ।
ਹਾਂਜੀ।
ਪਰ ਮੈਂ ਉਹ ਗੱਲ ਆਨੀ ਆ ਵੀ ਚੱਲ ਕੋਈ ਨਹੀਂ, ਕੁੜੀ ਉਦਾਸ ਆ, ਮੇਰੇ ਕੋਲ ਚੱਲ ਜੂਗੀ, ਕੋਈ ਗੱਲ ਨਹੀਂ। ਜਿਸ ਤਰ੍ਹਾਂ ਤੂੰ ਆਨਾ ਮੈਂ ਉਸ ਤਰ੍ਹਾਂ ਕਰ ਲੈਣੀ ਆ।
ਨਹੀਂ ਨਹੀਂ, ਉਦਾਸ ਨਹੀਂ, ਯਾਰ ਤੁਸੀਂ ਆਪ ਹੀ ਗੱਲ ਕਰ ਲਓ, ਤੁਹਾਨੂੰ ਆਪੇ ਦੱਸ ਦੇਗੀ।
ਨਹੀਂ ਨਹੀਂ, ਬਸ ਠੀਕ ਹੈ ਮੰਮੀ, ਨਾ ਚਿੰਤਾ ਲਓ ਤੁਸੀਂ ਇੰਨੀ।
ਪੁੱਤ, ਤੈਨੂੰ ਚਿੰਤਾ ਤੇ ਮੈਨੂੰ ਤੇ ਹੋਣੀ ਆ, ਤੇਰੀ ਆਵਾਜ਼ ਹੀ ਦੱਸਣ ਡਈ ਆ ਵੀ ਤੈਨੂੰ ਕੋਈ ਚਿੰਤਾ ਹੈਗੀ ਆ।
ਨਹੀਂ, ਮੈਂ ਠੀਕ ਹੈ। ਤੁਸੀਂ ਐਂ ਕਰੋ, ਜੇ ਤੁਹਾਡਾ ਦਿਲ ਕਰਦਾ ਨਾ ਤੇ ਆ ਜਿਓ ਤੇ ਤੁਸੀਂ ਮਿਲ ਜਿਓ ਮੈਨੂੰ ਆ ਕੇ ਦੋ ਕੁ ਦਿਨ, ਠੀਕ ਹੈ?
ਪੁੱਤ, ਮੈਂ ਤੈਨੂੰ ਇਹ ਗੱਲ ਦੱਸਾਂ, ਇੰਨਾ ਨਨਾਣਾ ਦਾ ਨਹੀਂ ਸੋਚੀਦਾ। ਤੂੰ ਨਨਾਣ ਦੀ ਗੱਲ ਲਾ ਕੇ ਆਪੇ ਦਿਲ ਨੂੰ ਤਾਂ ਬਿਮਾਰ ਹੋ ਜਾਏਗੀ। ਸਿਆਣੀ ਬਣ, ਇੰਨਾ ਨਹੀਂ ਸੋਚੀਦਾ।
ਦੱਸੋ, ਨਨਾਣਾ ਦਾ ਭਾਬੀ ਨਹੀਂ ਸੋਚਦੀ ਤੇ ਹੋਰ ਕਿੰਨੇ ਸੋਚਣਾ? ਮੇਰੀ ਨਨਾਣ ਤੇ ਵੈਸੇ ਬੜੀ ਚੰਗੀ ਆ, ਖਾਸ ਕਰਕੇ ਸ਼ੰਮੀ ਬਹੁਤ ਚੰਗੀ ਆ ਮੇਰੀ ਨਨਾਣ, ਤੇ ਉਹਦਾ ਮੈਂ ਵੀ ਸੋਚਣਾ ਵਾ।
ਪੁੱਤ, ਤੂੰ ਉਹਨਾਂ ਨੂੰ ਉਹਨਾਂ ਦੇ ਘਰ ਆਪਣੇ ਰਹਿਣ ਦੇ, ਤੂੰ ਨਾ ਟੈਨਸ਼ਨ ਲੈ, ਤੂੰ ਆਪਣੇ ਘਰ ਆਜੀ ਬਾਜੀ ਰਹੋ।
ਚਲੋ ਠੀਕ ਹੈ, ਨਹੀਂ ਸੋਚਦੀ ਤੇ ਜੇ ਤੁਸੀਂ ਆਣਾ ਨਾ ਤੇ ਆ ਜਿਓ, ਮਿਲ ਜਿਓ ਮੈਨੂੰ ਆ ਕੇ।
ਚੱਲ ਕੋਈ ਨਹੀਂ, ਆਉਣੀ ਪੁੱਤ, ਮੈਂ ਮਿਲ ਜਾਨੀ ਆ।
ਚਲੋ ਠੀਕ ਹੈ, ਚੰਗਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਮੇਰੀ ਗੱਲ ਸੁਣ, ਆ ਨਿੱਕੀ ਨਿੱਕੀ ਗੱਲ ਕੰਨੀ ਪਾਈ ਹੈ ਮਾਂ ਦੇ, ਹੈ? ਤੇਰੀ ਮਾਂ ਕੀ ਕਹਿੰਦੀ ਸੀ? ਉਹਨੂੰ ਰਹਿਣ ਦੇ ਜਿਸ ਤਰ੍ਹਾਂ ਹੈਗੀ ਆ।
ਦੱਸ, ਉਹਨਾਂ ਨੇ ਕੀ ਕਹਿ ਦਿੱਤਾ ਵਾ? ਉਹਨਾਂ ਨੇ ਕੁਛ ਨਹੀਂ ਕਿਹਾ। ਤੇ ਕੰਨੀ ਪਾਉਣ ਵਾਲੀ ਗੱਲ ਨਾ, ਮੈਨੂੰ ਫਿਕਰ ਹੈ ਨਨਾਨਾ ਦਾ, ਤੇ ਮੈਂ ਤੇ ਮੰਮੀ ਨੂੰ ਦੱਸਣੀ ਆ ਵੀ ਇੰਨੀ ਕੁ ਟੈਨਸ਼ਨ ਪਈ ਜੇ ਸਾਡੇ ਘਰ।
ਮੇਰੀ ਗੱਲ ਸੁਣ, ਐਵੇਂ ਨਾ ਮਾਂ ਦੇ ਹਰੇਕ ਗੱਲ ਕੰਨ 'ਚ ਪਾਇਆ ਕਰ। ਉਹ ਮੈਨੂੰ ਪੁੱਛਣ ਤੇ ਦਈ ਸੀ ਤੇਰੀ ਮਾਤਾ ਵੀ ਕੀ ਮਸਲਾ ਕੀ ਆ, ਦੱਸ। ਹਰੇਕ ਘਰ 'ਚ ਭਾਂਡੇ ਖੜਕਦੇ ਆ, ਤੇ ਕੀ ਗੱਲ ਤੇਰੀ ਮਾਤਾ ਦੇ ਘਰ ਨਹੀਂ ਖੜਕਦੇ ਹੋਣਗੇ?
ਚਲੋ ਜਾਓ, ਜਾ ਕੇ ਕੰਮ ਕੁਮ ਕਰ ਲਓ। ਮੈਂ ਨਹੀਂ ਕੁਛ ਕਿਹਾ ਉਹਨਾਂ ਨੂੰ। ਐਵੇਂ ਬੋਲਣ ਲੱਗ ਪਏ ਜੀ ਮੇਰੇ ਤੇ। ਅੱਗੇ ਮੈਨੂੰ ਟੈਨਸ਼ਨ ਪਈ ਹੈ, ਮੈਨੂੰ ਕਾਹਲੀ ਪੈਣ ਦੀ ਹੈ, ਤੁਸੀਂ ਹੋਰ ਮੇਰੇ ਸਿਰ ਤੇ ਸਵਾਰ ਹੋ ਜਾਓ।
ਟੈਨਸ਼ਨ ਮੈਂ ਪਾਈ ਆ? ਹੈ, ਮੈਂ ਪਾਈ ਆ? ਤੈਨੂੰ ਕੀ ਲੱਗਦਾ ਵਾ?
ਲੱਕੀ, ਕੀ ਹੋਇਆ?